ਖੰਡ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਚੁੱਕੀ ਹੈ। Cake, biscuit, ice cream, soft drinks, ਇਹ ਸਭ ਚੀਜ਼ਾਂ ਦੇ ਵਿੱਚ ਖੰਡ ਦੀ ਵੱਧ ਮਾਤਰਾ ਮਿਲਦੀ ਹੈ। ਅਧਿਐਨ ਦੱਸਦੇ ਨੇ ਕਿ ਭਾਰਤ ਦੇ ਅੱਧੇ ਤੋਂ ਵੱਧ ਪਰਿਵਾਰ ਹਫ਼ਤੇ ਦੇ ਵਿੱਚ ਕਈ ਵਾਰ ਇਹ ਚੀਜ਼ਾਂ ਖਾਂਦੇ ਨੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਅਸੀਂ ਸਿਰਫ 10 ਦਿਨਾਂ ਦੇ ਲਈ ਖੰਡ ਛੱਡ ਦਈਏ ਤਾਂ ਸਰੀਰ ਉੱਤੇ ਇਸ ਦਾ ਕੀ ਅਸਰ ਪਵੇਗਾ? ਸਭ ਤੋਂ ਪਹਿਲਾਂ ਸਮਝਣਾ ਜ਼ਰੂਰੀ ਹੈ ਕਿ ਐਡਿਡ ਸ਼ੂਗਰ, ਜਿਵੇਂ ਵਾਈਟ ਜਾਂ ਫਿਰ ਬਰਾਊਨ ਸ਼ੂਗਰ, ਸ਼ਹਿਦ, ਗੁੜ, ਬਿਸਕੁਟ ਜਾਂ ਫਿਰ ਸੌਫਟ ਡਰਿੰਕਸ ਸਰੀਰ ਲਈ ਕਾਫੀ ਨੁਕਸਾਨਦੇਹ ਨੇ। ਇਹ ਟਾਈਪ 2 ਡਾਇਬਟੀਜ਼, ਮੋਟਾਪਾ, ਫੈਟੀ ਲਿਵਰ, ਦਿਲ ਦੀ ਬਿਮਾਰੀ ਅਤੇ ਦੰਦਾਂ ਦੇ ਸੜਨ ਦਾ ਜੋਖਿਮ ਵਧਾਉਂਦੀ ਹੈ। ਵਿਰੋਧ ਵਿੱਚ ਫਲਾਂ ਅਤੇ ਸਬਜ਼ੀਆਂ ਵਿੱਚ ਮਿਲਣ ਵਾਲੀ ਕੁਦਰਤੀ ਸ਼ੂਗਰ ਸਿਹਤ ਲਈ ਫਾਇਦੇਮੰਦ ਹੈ। ਇਸ ਤੋਂ ਇਲਾਵਾ ਤੁਸੀਂ ਫਲਾਂ ਤੇ ਸਬਜ਼ੀਆਂ ਵਿੱਚ ਮਿਲਣ ਵਾਲੀ ਕੁਦਰਤੀ ਸ਼ੂਗਰ ਸਿਹਤ ਲਈ ਫਾਇਦੇਮੰਦ ਮਹਿਸੂਸ ਹੁੰਦੀ ਹੈ, ਉਹ ਖਾ ਸਕਦੇ ਹੋ। ਜੇ ਤੁਸੀਂ ਖੰਡ ਤੋਂ ਪਰਹੇਜ਼ ਕਰਦੇ ਹੋ ਤਾਂ ਕੁਝ ਦਿਨਾਂ ਵਿੱਚ ਹੀ ਤੁਹਾਨੂੰ ਬਦਲਾਅ ਦੇਖਣੇ ਸ਼ੁਰੂ ਹੋ ਜਾਣਗੇ। ਡਾਕਟਰਾਂ ਦੇ ਅਨੁਸਾਰ 5 ਤੋਂ 6 ਦਿਨਾਂ ਵਿੱਚ ਪਾਚਨ ਪ੍ਰਣਾਲੀ ਸੁਧਰਦੀ ਹੈ, 7 ਤੋਂ 8 ਦਿਨਾਂ ਵਿੱਚ ਮੂਡ ਬਿਹਤਰ ਹੋ ਜਾਂਦਾ ਹੈ ਤੇ 9 ਤੋਂ 10 ਦਿਨਾਂ ਦੇ ਵਿੱਚ ਚਮੜੀ ਉੱਤੇ ਚਮਕ ਆਉਣੀ ਸ਼ੁਰੂ ਹੋ ਜਾਂਦੀ ਹੈ। ਡਾਇਬਟੀਜ਼ ਮਰੀਜ਼ਾਂ ਵਿੱਚ ਬਲੱਡ ਸ਼ੂਗਰ ਦੇ ਪੱਧਰ ਵੀ ਤੇਜ਼ੀ ਨਾਲ ਸੁਧਰਦੇ ਨੇ। ਹਾਲਾਂਕਿ ਸ਼ੁਰੂ ਵਿੱਚ ਕੁਝ ਲੋਕਾਂ ਨੂੰ ਸਿਰ ਦਰਦ, ਥਕਾਵਟ ਜਾਂ ਫਿਰ ਮੂਡ ਸਵਿੰਗ ਹੋ ਸਕਦੇ ਨੇ। ਵਿਸ਼ਵ ਸਿਹਤ ਸੰਗਠਨ ਸਿਫਾਰਿਸ਼ ਕਰਦਾ ਹੈ ਕਿ ਰੋਜ਼ਾਨਾ ਦੀਆਂ ਕੈਲੋਰੀਆਂ ਵਿੱਚ 10% ਤੋਂ ਵੱਧ ਸ਼ੂਗਰ ਨਹੀਂ ਹੋਣੀ ਚਾਹੀਦੀ ਤੇ ਬਿਹਤਰ ਹੈ ਕਿ ਇਸ ਨੂੰ 5% ਤੱਕ ਘਟਾਇਆ ਜਾਵੇ। ਇਹ ਲਗਭਗ 6 ਚਮਚ ਖੰਡ ਦੇ ਬਰਾਬਰ ਹੈ। ਮਾਹਿਰ ਕਹਿੰਦੇ ਨੇ ਕਿ ਖੰਡ ਨੂੰ ਘਟਾਉਣਾ ਸਿਰਫ 10 ਦਿਨਾਂ ਲਈ ਨਹੀਂ, ਸਗੋਂ ਪੂਰੀ ਜ਼ਿੰਦਗੀ ਲਈ ਇੱਕ ਸਿਹਤਮੰਦ ਆਦਤ ਬਣਾਈ ਜਾਣੀ ਚਾਹੀਦੀ ਹੈ। ਖੰਡ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਚੁੱਕੀ ਹੈ। Cake, biscuit, ice cream, soft drinks, ਇਹ ਸਭ ਚੀਜ਼ਾਂ ਦੇ ਵਿੱਚ ਖੰਡ ਦੀ ਵੱਧ ਮਾਤਰਾ ਮਿਲਦੀ ਹੈ। ਅਧਿਐਨ ਦੱਸਦੇ ਨੇ ਕਿ ਭਾਰਤ ਦੇ ਅੱਧੇ ਤੋਂ ਵੱਧ ਪਰਿਵਾਰ ਹਫ਼ਤੇ ਦੇ ਵਿੱਚ ਕਈ ਵਾਰ ਇਹ ਚੀਜ਼ਾਂ ਖਾਂਦੇ ਨੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਅਸੀਂ ਸਿਰਫ 10 ਦਿਨਾਂ ਦੇ ਲਈ ਖੰਡ ਛੱਡ ਦਈਏ ਤਾਂ ਸਰੀਰ ਉੱਤੇ ਇਸ ਦਾ ਕੀ ਅਸਰ ਪਵੇਗਾ? ਸਭ ਤੋਂ ਪਹਿਲਾਂ ਸਮਝਣਾ ਜ਼ਰੂਰੀ ਹੈ ਕਿ ਐਡਿਡ ਸ਼ੂਗਰ, ਜਿਵੇਂ ਵਾਈਟ ਜਾਂ ਫਿਰ ਬਰਾਊਨ ਸ਼ੂਗਰ, ਸ਼ਹਿਦ, ਗੁੜ, ਬਿਸਕੁਟ ਜਾਂ ਫਿਰ ਸੌਫਟ ਡਰਿੰਕਸ ਸਰੀਰ ਲਈ ਕਾਫੀ ਨੁਕਸਾਨਦੇਹ ਨੇ। ਇਹ ਟਾਈਪ 2 ਡਾਇਬਟੀਜ਼, ਮੋਟਾਪਾ, ਫੈਟੀ ਲਿਵਰ, ਦਿਲ ਦੀ ਬਿਮਾਰੀ ਅਤੇ ਦੰਦਾਂ ਦੇ ਸੜਨ ਦਾ ਜੋਖਿਮ ਵਧਾਉਂਦੀ ਹੈ। ਵਿਰੋਧ ਵਿੱਚ ਫਲਾਂ ਅਤੇ ਸਬਜ਼ੀਆਂ ਵਿੱਚ ਮਿਲਣ ਵਾਲੀ ਕੁਦਰਤੀ ਸ਼ੂਗਰ ਸਿਹਤ ਲਈ ਫਾਇਦੇਮੰਦ ਹੈ। ਇਸ ਤੋਂ ਇਲਾਵਾ ਤੁਸੀਂ ਫਲਾਂ ਤੇ ਸਬਜ਼ੀਆਂ ਵਿੱਚ ਮਿਲਣ ਵਾਲੀ ਕੁਦਰਤੀ ਸ਼ੂਗਰ ਸਿਹਤ ਲਈ ਫਾਇਦੇਮੰਦ ਮਹਿਸੂਸ ਹੁੰਦੀ ਹੈ, ਉਹ ਖਾ ਸਕਦੇ ਹੋ ਜੇ ਤੁਸੀਂ ਖੰਡ ਤੋਂ ਪਰਹੇਜ਼ ਕਰਦੇ ਹੋ।
ਤਾਂ ਕੁਝ ਦਿਨਾਂ ਵਿੱਚ ਹੀ ਤੁਹਾਨੂੰ ਬਦਲਾਅ ਦੇਖਣੇ ਸ਼ੁਰੂ ਹੋ ਜਾਣਗੇ। ਡਾਕਟਰਾਂ ਦੇ ਅਨੁਸਾਰ 5 ਤੋਂ 6 ਦਿਨਾਂ ਵਿੱਚ ਪਾਚਨ ਪ੍ਰਣਾਲੀ ਸੁਧਰਦੀ ਹੈ, 7 ਤੋਂ 8 ਦਿਨਾਂ ਵਿੱਚ ਮੂਡ ਬਿਹਤਰ ਹੋ ਜਾਂਦਾ ਹੈ ਤੇ 9 ਤੋਂ 10 ਦਿਨਾਂ ਦੇ ਵਿੱਚ ਚਮੜੀ ਉੱਤੇ ਚਮਕ ਆਉਣੀ ਸ਼ੁਰੂ ਹੋ ਜਾਂਦੀ ਹੈ। ਡਾਇਬਟੀਜ਼ ਮਰੀਜ਼ਾਂ ਵਿੱਚ ਬਲੱਡ ਸ਼ੂਗਰ ਦੇ ਪੱਧਰ ਵੀ ਤੇਜ਼ੀ ਨਾਲ ਸੁਧਰਦੇ ਨੇ। ਹਾਲਾਂਕਿ ਸ਼ੁਰੂ ਵਿੱਚ ਕੁਝ ਲੋਕਾਂ ਨੂੰ ਸਿਰ ਦਰਦ, ਥਕਾਵਟ ਜਾਂ ਫਿਰ ਮੂਡ ਸਵਿੰਗ ਹੋ ਸਕਦੇ ਨੇ। ਵਿਸ਼ਵ ਸਿਹਤ ਸੰਗਠਨ ਸਿਫਾਰਿਸ਼ ਕਰਦਾ ਹੈ ਕਿ ਰੋਜ਼ਾਨਾ ਦੀਆਂ ਕੈਲੋਰੀਆਂ ਵਿੱਚ 10% ਤੋਂ ਵੱਧ ਸ਼ੂਗਰ ਨਹੀਂ ਹੋਣੀ ਚਾਹੀਦੀ ਤੇ ਬਿਹਤਰ ਹੈ ਕਿ ਇਸ ਨੂੰ 5% ਤੱਕ ਘਟਾਇਆ ਜਾਵੇ। ਇਹ ਲਗਭਗ 6 ਚਮਚ ਖੰਡ ਦੇ ਬਰਾਬਰ ਹੈ। ਮਾਹਿਰ ਕਹਿੰਦੇ ਨੇ ਕਿ ਖੰਡ ਨੂੰ ਘਟਾਉਣਾ ਸਿਰਫ 10 ਦਿਨਾਂ ਲਈ ਨਹੀਂ, ਸਗੋਂ ਪੂਰੀ ਜ਼ਿੰਦਗੀ ਲਈ ਇੱਕ ਸਿਹਤਮੰਦ ਆਦਤ ਬਣਾਈ ਜਾਣੀ ਚਾਹੀਦੀ ਹੈ।